ਫੌਰੀ ਤੌਰ ਦੇ ਉੱਪਰ ਇਹਦਾ ਕੋਈ ਹੱਲ ਨਹੀਂ ਲੱਗਦਾ। ਜਿਸ ਤਰ੍ਹਾਂ ਦਾ ਇੰਡੀਆ ਦੇ ਵਿੱਚ ਪ੍ਰੈਸ ਫਰੀਡਮ ਦਾ ਮਸਲਾ ਸਾਰਾ ਆਇਆ ਹੋਇਆ ਆ ਔਰ ਜਿਸ ਤਰ੍ਹਾਂ ਇੰਡੀਆ ਦੇ ਮੇਨ ਸਟ੍ਰੀਮ ਮੀਡੀਆ ਨੇ, ਇੰਡੀਆ ਦੇ ਮੇਨ ਸਟ੍ਰੀਮ ਮੀਡੀਆ ਨੇ ਛੱਡੋ, punjab ਦੇ ਸੋਸ਼ਲ ਮੀਡੀਆ ਨੇ ਜਿਹੜੀਆਂ ਪਾਬੰਦੀਆਂ ਲੱਗੀਆਂ ਉਹਨਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਨੋਟਿਸ ਨਹੀਂ ਲਿਆ। ਬਹੁਤ ਥੋੜੇ ਅਦਾਰੇ ਆ ਜਿਨ੍ਹਾਂ ਨੇ ਸਾਡੇ ਨਾਲ ਕੋਈ ਹਮਦਰਦੀ ਦਾ ਪ੍ਰਗਟਾਵਾ ਕੀਤਾ ਹੋਵੇ, ਬਹੁਤ ਥੋੜੇ ਪੱਤਰਕਾਰ ਆ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ punjab ਦੇ ਜਿਨ੍ਹਾਂ ਨੇ ਇਹ ਗੱਲ ਕਹੀ ਹੋਵੇ ਕਿ ਇਹ ਵਾਪਰੀ ਆ। ਤੇ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਆ ਕਿ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਅੱਜ ਕਿਸੇ ਨੂੰ ਇਹ ਲੱਗ ਸਕਦਾ ਆ ਕਿ ਸਿੱਖ ਸਿਆਸਤ ਅਦਾਰਾ ਜਿਹੜਾ ਆ ਇਹ ਸਿੱਖਾਂ ਦੇ ਨਾਲ ਆਇਡੈਂਟੀਫਾਈ ਹੁੰਦਾ ਆ, ਇਸ ਕਰਕੇ ਇਹਦੇ ਨਾਲ ਇਦਾਂ ਵਾਪਰ ਰਿਹਾ ਆ। ਕਿਸੇ ਵੀ ਪਾਵਰ ਦਾ ਜਿਹੜਾ ਅਬਿਊਜ਼ ਹੈ ਉਹ ਇਦਾਂ ਹੀ ਸ਼ੁਰੂ ਹੁੰਦਾ। ਪਾਵਰ ਦਾ ਅਬਿਊਜ਼ ਹਮੇਸ਼ਾ ਉਹਨਾਂ ਹਿੱਸਿਆਂ ਦੇ ਤੋਂ ਸ਼ੁਰੂ ਹੁੰਦਾ ਆ ਜਿਨ੍ਹਾਂ ਨੂੰ ਤੁਸੀਂ ਵੱਖਰੇ ਕਰਕੇ ਦੇਖ ਸਕਦੇ ਹੋ।
ਜੀ।
ਪਰ ਜਦੋਂ ਇੱਕ ਵਾਰ ਪਇਆ ਬਣ ਜਾਂਦਾ ਆ, ਫੇਰ ਉਹਦਾ ਜਿਹੜਾ ਅਸਰ ਆ ਜਾਂ ਉਹਦੇ ਜਿਹੜੇ ਪੈਰਾਂ ਦੇ ਹੇਠ ਸਾਰੇ ਹੀ ਰੌਂਦੇ ਜਾਂਦੇ ਆ। ਸੋ ਇੱਥੇ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਜਿਹੜੇ ਅਦਾਰਿਆਂ ਨੂੰ ਇਹ ਲੱਗਦਾ ਆ ਕਿ ਅਸੀਂ ਮੇਨ ਸਟ੍ਰੀਮ ਅਦਾਰੇ ਆ, ਸਾਡੇ ਨਾਲ ਨਹੀਂ ਇਹ ਵਾਪਰਨਾ, ਜਾਂ ਜਿਹੜੇ ਸੋਸ਼ਲ ਮੀਡੀਆ ਨੂੰ ਲੱਗਦਾ ਆ ਕਿ ਅਸੀਂ ਮੇਨ ਸਟ੍ਰੀਮ ਸੋਸ਼ਲ ਮੀਡੀਆ ਆ, ਸਾਡੇ ਨਾਲ ਇਹ ਗੱਲ ਨਹੀਂ ਵਾਪਰਨੀ, ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਕਿ ਪਾਵਰ ਦਾ ਅਬਿਊਜ਼ ਦਾ ਰਾਹ ਜਦੋਂ ਮੋਕਲਾ ਹੋ ਗਿਆ ਤਾਂ ਉਦੋਂ ਸਾਰਿਆਂ ਨੂੰ ਇਹਦਾ ਜਿਹੜਾ ਵੱਡੇ ਆਉਂਦਾ ਹਿੱਸਾ ਆ ਉਹ ਸਭ ਨੂੰ ਮਿਲਣਾ। ਸੋ ਇਸ ਕਰਕੇ ਇੱਕ ਤਾਂ ਇਹ ਹੈਗਾ ਕਿ ਵੱਧ ਤੋਂ ਵੱਧ ਠੀਕ ਆ, ਤੁਸੀਂ ਸਾਡੇ ਅਦਾਰੇ ਦੇ ਤੌਰ ਦੇ ਉੱਪਰ ਨਹੀਂ ਹਮਦਰਦੀ ਪ੍ਰਗਟ ਕਰ ਸਕਦੇ, ਇੱਕ ਵੱਖਰੀ ਗੱਲ ਆ, ਪਰ ਇਸ ਮੁੱਦੇ ਨੂੰ ਜ਼ਰੂਰ ਡਿਸਕਸ ਕਰਨਾ ਚਾਹੀਦਾ ਕਿ ਬਿਨਾਂ ਨੋਟਿਸ ਤੋਂ ਇਸ ਤਰੀਕੇ ਦੇ ਨਾਲ ਜਿਹੜੇ ਅਦਾਰੇ ਆ ਉਹ ਬੰਦ ਕੀਤੇ ਜਾ ਰਹੇ ਆ। ਦੂਜਾ ਜਿਹੜਾ ਆ ਉਹ ਕਾਨੂੰਨੀ ਚਾਰਾਜੋਈ ਦਾ ਹੈਗਾ, ਉਹ ਇੱਕ ਲੰਬਾ ਪ੍ਰੋਸੀਜਰ ਹੈ, ਪਰ ਉਹ ਅਸੀਂ ਕਰਾਂਗੇ ਜ਼ਰੂਰ। ਹੁਣ ਉਹਦੀ ਆਊਟਕਮ ਕੀ ਹੋਊਗੀ ਇਹ ਦੇਖਣ ਵਾਲੀ ਗੱਲ ਹੋਊਗੀ।